ਦੋਸਤੋ, ਲਾਈਵ ਹੈ ਗੁਲਾਬ ਦੇਵੀ ਰੋਡ ਉੱਤੇ, ਪੁੱਛਦੇ ਕੀ ਮਾਮਲਾ, ਮਹੱਲਾ ਸਾਰਾ ਇਕੱਠਾ ਹੋਇਆ, ਸਾਰੀ ਕਲੋਨੀ ਇਕੱਠੀ ਹੋਈ ਵੀ ਦੇਖ ਸਕਦੇ ਹੋ। ਕੀ ਭਾਈ ਮਾਮਲਾ ਕੀ ਆ ਪੂਰਾ?
ਕੋਲ ਹੀ ਮੰਦਰ ਹੈ, ਬਿਲਕੁਲ ਹੀ ਕਲੋਨੀ ਦੇ ਰੋਡ ਦੇ ਵਿੱਚ ਸ਼.ਰਾ.ਬ ਦਾ ਠੇਕਾ ਖੁੱਲਣ ਜਾ ਰਿਹਾ।
ਕੀ ਗੱਲ ਕੀ ਹੈ?
ਕਲੋਨੀ ਵਾਲੇ ਦੇਖ ਸਕਦੇ ਹੋ ਮਾਹੌਲ ਇਸ ਵਕਤ ਕਿਹੋ ਜਿਹਾ ਬਣਿਆ, ਗੱਲਬਾਤ ਕਰਦੇ ਆ।
ਕਿਹੜੀ ਜਗ੍ਹਾ?
ਕੀ ਨਾਮ ਕੀ ਤੁਹਾਡਾ ਪਾਪਾ ਜੀ, ਨਾਮ ਕੀ ਹੈ?
ਨਾਮ ਕੀ ਵਾ?
ਜਰਨੈਲ ਸਿੰਘ।
ਕੀ ਗੱਲਬਾਤ ਕੀ ਹੋਈ ਹੈ ਜੀ?
ਕੋਈ ਇੱਥੇ ਠੇਕਾ ਗੁਰਦੁਆਰਾ ਲਾਗੇ ਆ, ਮੰਦਰ ਲਾਗੇ ਆ।
ਕੀ ਹੋਇਆ ਕੀ ਹੈ? ਵਿ.ਰੋ.ਧ ਕਿਸ ਗੱਲ ਦਾ ਹੋ ਰਿਹਾ ਜੀ?
ਠੇਕਾ ਖੋਲਣ ਲੱਗੇ ਜੀ।
ਠੇਕਾ?
ਹਾਂਜੀ।
ਸ਼.ਰਾ.ਬ ਦਾ ਠੇਕਾ ਖੋਲਣ ਲੱਗੇ ਆ?
ਹਾਂਜੀ, ਠੇਕਾ ਖੋਲਣ ਲੱਗੇ ਸ਼.ਰਾ.ਬ ਦਾ। ਹਾਂਜੀ, ਇਹ ਤਾਂ ਅਸੀਂ
ਦੇਖ ਸਕਦੇ ਹੋ ਲੋਕ ਸਾਰੇ ਇਕੱਠੇ ਹੋਏ। ਹਾਂਜੀ, ਕੀ ਗੱਲਬਾਤ ਕੀ ਹੋਈ ਹੈ ਭਾਜੀ, ਸਾਰੇ ਅੱਜ ਇਕੱਠੇ ਹੋਏ ਹੋ?
ਸਾਡੇ ਘਰਾਂ ਦੇ ਵਿੱਚ ਹੀ ਆ ਗਏ, ਠੇਕਾ ਖੁੱਲ੍ਹਣ ਲੱਗਾ ਇੱਥੇ। ਸਾਡੇ ਬੱਚੇ, ਸਾਡੇ ਪਰਿਵਾਰ, ਲੇਡੀਜ਼, ਇਹ ਪਿਕ ਐਂਡ ਡ੍ਰੌਪ ਪੁਆਇੰਟ ਇੱਥੇ ਖੜੇ ਹੋ ਅਗਲੇ ਈ ਰਿਕਸ਼ਾ ਉਡੀਕਦੇ ਆ, ਇੱਥੇ ਖੜੇ ਹੋ ਗਏ ਅਗਲੇ ਰਿਕਸ਼ਾ ਉਡੀਕਦੇ ਆ। ਜਾਣਾ ਹੁੰਦਾ ਜਦੋਂ ਵਾਪਸ ਆਉਣਾ, ਇੱਥੇ ਉਤਰਦੇ, ਇੱਥੋਂ ਅੰਦਰ ਆਉਣਾ ਜਾਂਦਾ। ਇੱਥੇ ਠੇਕਾ ਖੁੱਲ ਜੂਗਾ। ਨਾਲ ਉੱਧਰ ਡੇਵਿਡ ਕਾਲਜ ਨਾਲ ਹੈਗਾ, ਸਾਹਮਣੇ ਗੁਰਦੁਆਰਾ ਸਾਹਿਬ ਹੈਗਾ, ਇਹਦੇ ਨਾਲ ਮੰਦਿਰ ਹੈਗਾ ਵਾ, ਜੈਨ ਪਾਸ ਉਧਰ ਹੈਗਾ, ਸਾਰੇ ਧਾਰਮਿਕ ਸਥਾਨ ਇੱਥੇ ਹੈਗੇ ਆ। ਇਹ ਤਾਂ ਸਾਡਾ ਤਾਂ ਜੀਣਾ ਮੁਸ਼ਕਲ ਹੋ ਜਾਊਗਾ। ਅਸੀਂ ਇਹਨਾਂ ਨੂੰ ਬੇਨਤੀ ਕਰਨ ਆਏ ਆ ਕਿ ਤੁਸੀਂ ਕਦੇ ਅੱਗੇ ਪਿੱਛੇ ਹੋ ਜਾਓ ਭਰਾ ਮੇਰਿਆ, ਇੱਥੇ ਨਾ ਖੋਲੋ, ਰੱਬ ਦਾ ਵਾਸਤਾ।
ਤੁਹਾਨੂੰ ਸਰ ਕਿਵੇਂ ਪਤਾ ਲੱਗਾ ਵੀ ਇੱਥੇ ਠੇਕਾ ਖੁੱਲ ਰਿਹਾ?
ਸਾਨੂੰ ਅੱਜ ਹੀ ਪਤਾ ਲੱਗਾ ਜੀ, ਅੱਜ ਹੀ ਪਤਾ ਲੱਗਾ।
ਅੱਛਾ ਜੀ।
ਇਹ ਪਤਾ ਲੱਗਾ ਠੇਕਾ ਖੁੱਲ ਰਿਹਾ।
ਤੇ ਜਦੋਂ ਪਤਾ ਲੱਗਾ ਉਦੋਂ ਹੀ ਵਿ.ਰੋ.ਧ?
ਡੇਵਿਡ, ਹਾਂਜੀ, ਹਾਂਜੀ, ਹਾਂਜੀ।
ਜਦੋਂ ਪਤਾ ਲੱਗਾ ਉਦੋਂ ਹੀ ਵਿ.ਰੋ.ਧ ਕਰਨਾ ਤੋਂ ਠੀਕ।
ਹਾਂਜੀ, ਅੱਜ ਤਦੇ ਉਸੇ ਲਈ ਆਏ ਅਸੀਂ, ਉਹਨਾਂ ਨੂੰ ਕਹਿਣ ਆਏ, ਭਰਾਵਾ ਇੱਥੇ ਨਾ ਖੋਲੋ, ਰੱਬ ਦਾ ਵਾਸਤਾ, ਇੱਥੇ ਨਾ ਖੋਲੋ।
ਹਜੇ ਖੁੱਲ੍ਹਾ ਕੋਈ ਨਹੀਂ ਦਾ, ਹਜੇ ਤਿਆਰੀ ਕਰ ਰਹੇ ਆ।
ਹਾਲੇ ਕੁਛ ਨਹੀਂ ਵਿਗੜਿਆ, ਹਾਲੇ ਸ਼ਟਰ
ਤਿਆਰੀ ਕਰ ਰਹੇ। ਅਸੀਂ ਪਹਿਲਾਂ ਉਹਨਾਂ ਨੂੰ ਵਾਰਨਿੰਗ ਦਿੱਤੀ ਆ ਵੀ ਇਹ ਨਾ।
ਲਗਾਤਾਰ ਜਿਹੜੀਆਂ ਤਸਵੀਰਾਂ
ਜੀ ਪਾਪਾ ਜੀ, ਕਹਿ ਕੀ ਰਹੇ ਆ? ਖੋਲਾਂਗੇ, ਬੰਦ ਕਰ ਦੇਵਾਂਗੇ, ਕਿੱਦਾਂ ਕੀ ਕਹਿ ਰਹੇ ਆ?
ਬੰਦ ਕਰਨਾ ਇੱਥੇ ਬਹੁਤ ਔਖਾ ਹੈਗਾ ਸਾਡੀ ਫੈਮਿਲੀ।
ਨਹੀਂ, ਉਹ ਮੰਨ ਗਏ ਆ ਬੰਦ ਕਰਨ ਨੂੰ ਕਿ ਅਸੀਂ ਬੰਦ ਕਰ
ਗੱਲ ਕਰਦੇ ਪਏ ਆ, ਨਹੀਂ ਹੋਊਗਾ ਤਾਂ ਕੱਲ ਤੋਂ ਐਜੀਟੇਸ਼ਨ ਹੋਊਗੀ।
ਅੱਛਾ ਜੀ। ਤੇ ਨਾਲ ਹੀ ਗੁਰੂ ਘਰ ਆ, ਨਾਲ ਹੀ ਪਿੱਛੇ ਕਾਲਜ ਆ।
ਗੁਰਦੁਆਰਾ ਸਾਹਿਬ ਕੋਲ ਆ ਜੀ, ਜੈਨ ਪਾਸਰਾ ਕੋਲ ਆ, ਮੰਦਿਰ ਕੋਲ ਆ, ਔਰ ਪਿੱਛੇ ਕਾਲਜ ਹੈਗਾ ਵਾ।
ਕਲੋਨੀ ਦੇ ਵਿੱਚ
ਨਾਲੇ ਕਲੋਨੀ ਮੇਨ ਐਂਟਰੈਂਸ ਹੈਗੀ ਆ।
ਰਿਹਾਇਸ਼ੀ ਏਰੀਆ ਕੋਲ, ਇੱਥੇ ਗਲਤ ਪ੍ਰਭਾਵ ਪੈਂਦਾ, ਧੀਆਂ ਭੈਣਾਂ ਨਿਕਲਣਾ ਹੁੰਦਾ ਬਾਹਰ।
ਉਹਨੇ ਪਰਮਿਸ਼ਨ ਨਹੀਂ ਲਿੱਤੀ ਆ ਚੀਜ਼ ਦੀ ਇਹਨਾਂ ਨੇ ਮਹੱਲੇ 'ਚ ਕਿਸੇ ਕੋਲ?
ਨਾ, ਸਾਡੇ ਨਾਲ ਕੋਈ ਗੱਲ ਨਹੀਂ, ਸਾਨੂੰ ਅੱਜ ਪਤਾ ਲੱਗਿਆ ਵਾ, ਅਸੀਂ ਕਿਹਾ ਬੰਦ ਕਰੋ।
ਧੀਆਂ ਭੈਣਾਂ ਨੇ ਨਿਕਲਣਾ ਹੁੰਦਾ ਬਾਹਰ, ਗਲਤ ਪ੍ਰਭਾਵ ਪੈਂਦਾ, ਲੋਕ ਤੇ ਸ਼.ਰਾ.ਬ ਪੀ ਕੇ ਡਿੱਗਣਗੇ ਇੱਥੇ।
ਲੇਡੀਜ਼ ਵਗੈਰਾ ਇੱਥੋਂ ਆ ਕੇ ਆਟੋ ਫੜਦੀਆਂ, ਇੱਥੇ ਹੀ ਛੱਡਦੀਆਂ।
ਔਰ
ਕਾਲੋਨੀ ਦੀ ਜਗ੍ਹਾ ਹੈ, ਕਾਲੋਨੀ ਹੈ ਇਹ।
ਹਾਂਜੀ, ਕੀ ਕਹਿੰਦੇ ਜੀ, ਕੀ ਕਹਿੰਦੇ?
ਰੈਜ਼ੀਡੈਂਸ਼ੀਅਲ ਕਾਲੋਨੀ ਹੈ ਜਿਹਦੇ ਵਿੱਚ ਬੜੀ ਇੱਥੇ ਲੋਕ ਡਿੱਗਣਗੇ ਸ਼.ਰਾ.ਬ ਪੀ ਪੀ ਕੇ।
ਜਾਮ ਲੱਗੇ ਰਹਿਣੇ, ਜਾਮ, ਲੜਾਈ ਹੋਣੀ ਹੈ ਇੱਥੇ, ਜਾਮ ਲੱਗੇ ਰਹਿਣੇ, 5 ਮਿੰਟ ਖੜੇ ਹੋਏ।
ਹੰਗਾਮਾ, ਹੰਗਾਮਾ, ਹੰਗਾਮਾ। ਗੁਲਾਬ ਦੇਵੀ ਰੋਡ ਉੱਤੇ ਠੇਕੇ ਨੂੰ ਲੈ ਕੇ ਹੰਗਾਮਾ ਹੁੰਦਾ ਪਿਆ। ਤੁਸੀਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ।
ਸਾਡੇ ਘਰ 'ਚ ਵੜ ਗਏ ਆ।
ਸਿੱਧੀਆਂ ਤਸਵੀਰਾਂ, ਪੂਰਾ ਵਿ.ਰੋ.ਧ ਕੀਤਾ ਜਾ ਰਿਹਾ, ਠੇਕਾ ਨਹੀਂ ਖੁੱਲਣ।
ਹਾਂਜੀ ਭਾਈ, ਕੀ ਕਹਿੰਦੇ?
ਨਹੀਂ ਖੁੱਲਣ ਦੇਵਾਂਗੇ ਠੇਕਾ, ਕਿਉਂਕਿ ਗੁਰੂ ਘਰ ਨਾਲ ਹੈ।
ਦੇਖ ਸਕਦੇ ਹੋ ਜੀ, ਉਹਨਾਂ ਦਾ ਕਹਿਣਾ ਹੈ ਨਹੀਂ ਸਾਡੀ ਸੁਣੀ ਗਈ, ਆਪਾਂ ਧਰਨਾ ਵੀ ਲਾਵਾਂਗੇ।
ਏਰੀਆ ਬਿਲਕੁਲ ਨਹੀਂ ਖੁੱਲਣ ਦੇਵਾਂਗੇ ਜੀ। ਦੇਖ ਸਕਦੇ ਹੋ ਕੀ ਕਹਿ ਰਹੇ ਆ ਜੀ, ਅਸੀਂ ਵਿ.ਰੋ.ਧ ਕਰ ਰਹੇ ਹਾਂ ਪੂਰਾ ਕਿ ਠੇਕਾ ਨਹੀਂ ਖੁੱਲਣ ਦੇਵਾਂਗੇ ਜੀ। ਅਸੀਂ ਗੱਲਬਾਤ ਕਰਨ ਆਏ ਆ ਇੱਥੇ, ਦੇਖਦੇ ਹਾਂ ਕੀ ਗੱਲਬਾਤ ਹੁੰਦੀ ਹੈ। ਇਸ ਟਾਈਮ ਵਿ.ਰੋ.ਧ ਕਰ ਰਹੇ ਆ ਪੂਰਾ।
ਪੂਰਾ ਮਹੱਲੇ ਨਿਵਾਸੀ ਇਕੱਠੇ ਹੋਏ ਆ ਜੀ, ਬਿਲਕੁਲ ਕਲੋਨੀ ਵਾਲੇ ਬਿਲਕੁਲ ਹੀ ਬਾਹਰ ਆ ਕੇ ਖੜੇ ਹੋਏ ਆ, ਨਹੀਂ ਖੁੱਲਣ ਦੇਣਾ ਜੀ ਇਹ ਠੇਕਾ।
ਦੁਕਾਨ ਕਿੰਨਾਂ ਦੀ ਹੈਗੀ ਹੈ ਜਿਹੜੀ ਜਗ੍ਹਾ ਤੇ ਖੁੱਲ ਰਹੀ ਹੈ?
ਜਿਹੜੀਆਂ ਧੀਆਂ ਭੈਣਾਂ ਨੇ ਇੱਥੇ ਜਗ੍ਹਾ ਦੇ ਵਿੱਚੋਂ ਆਪਣਾ ਆਟੋ ਰਿਕਸ਼ਾ ਫੜਦੇ ਆ ਜਾਂ ਕਿਤੇ ਆਣਾ ਜਾਣਾ ਹੁੰਦਾ ਤੇ ਇੱਥੇ ਹੀ ਰਾਹ ਦੇ ਵਿੱਚ ਆਉਂਦੇ ਜਾਂਦੇ ਆ।
ਤੇ ਉਹਨਾਂ ਨਾਲ ਗੱਲਬਾਤ
ਸੋ ਦੱਸ ਦਈਏ ਕਿ ਕਾਫੀ ਦਿੱਕਤ ਪਰੇਸ਼ਾਨੀ ਉਹਨਾਂ ਨੂੰ ਆਉਂਦੀਆਂ ਨੇ ਇਸ ਰਾਹ ਦੇ ਵਿੱਚ।
ਕੋਈ ਜਵਾਬ ਨਹੀਂ ਦਾ ਅయ్యਾ ਤੂੰ ਮਾਈ ਕਿਰਾਏ ਦੇ ਕਿਸੇ ਹੋਰ ਨੂੰ ਕਿਰਾਏ ਤੇ ਦੇ ਦਿਓ। ਜੋ ਸ਼ਾਹ 4 ਸਾਲ 5 ਸਾਲ ਹੋ ਗਏ ਬੰਦ ਪਈ, 10 ਸਾਲ, 10 ਸਾਲ ਹੋ ਗਏ, 10 ਸਾਲ ਤੇ ਬੰਦ ਪਈਆਂ ਵਾ।
ਤੁਸੀਂ ਕੋਈ ਕੰਪਲੇਂਟ ਕੀਤੀ ਹੈ ਇਸ?
ਸਾਨੂੰ ਪਤਾ ਹੀ ਹੁਣ ਲੱਗਾ ਭਰਾ, ਜੋ ਪਤਾ ਲੱਗਾ ਅਸੀਂ ਇਕੱਠੇ ਹੋ ਕੇ ਆਏ ਆ। ਸਾਨੂੰ ਪਤਾ ਹੀ ਹੁਣ ਲੱਗਾ ਵਾ।
ਇਹ ਤਾਂ ਤੁਹਾਡੇ ਵੱਲੋਂ ਕੰਪਲੇਂਟ ਦਿੱਤੀ ਜਾਏਗੀ ਇਸ ਚੀਜ਼ ਬਾਰੇ?
ਦਿੱਤੀ ਜਾਏਗੀ, ਪ੍ਰਸ਼ਾਸਨ ਨੂੰ ਇਹਦੀ ਰਿਪੋਰਟ ਕਰਾਂਗੇ, ਦਿੱਤੀ ਜਾਏਗੀ।
ਨਹੀਂ, ਹੁਣ ਗੱਲਬਾਤ ਕੀਤੀ ਇਹਨਾਂ ਦੇ ਨਾਲ ਕਿ ਬੰਦ ਕਰੋ ਨਾ ਖੋਲੋ?
ਕਹਿ ਤਾਂ ਕਹਿੰਦੇ ਦੇਖਦੇ ਆ ਜੀ।
ਜਗ੍ਹਾ ਉਰਾ ਪਰਾ ਲੈ ਜਾਓ, ਇੰਨੀ ਥਾਂ ਹੈ ਇੱਧਰ ਉੱਧਰ।
ਉਹ ਜਦੋਂ ਜਿੱਥੇ ਮਰਜ਼ੀ ਲੈ ਜਾਓ, ਉੱਧਰ ਲੈ ਜਾਓ, ਕਿਲਾ ਮੰਡੀ ਕੋਲ ਲੈ ਜਾਓ ਅੱਗੇ ਨਹਿਰ ਤੇ ਪੱਕਾ ਠੇਕਾ ਹੈਗਾ 25 30 ਸਾਲ ਤੋਂ, ਉੱਥੇ ਨਹਿਰ ਤੇ ਪੱਕਾ, ਉੱਥੇ ਚਲੇ ਜਾਓ।
ਜੀ।
ਇੱਥੇ ਇੱਥੇ ਕੱਲੀ ਆਣਾ ਵਾ।
ਮਤਲਬ ਕਿਤੇ ਨਾ ਕਿਤੇ ਟਾਰਗੇਟ ਵੀ ਕੀਤਾ ਗਿਆ ਇਸ ਚੀਜ਼ ਨੂੰ?
ਇਹ ਕੀ ਕਹਿ ਸਕਦੇ ਉਹਨਾਂ ਮਨ ਚ ਕੀ ਹੈਗਾ ਜੀ, ਕੀ ਕਹਿ ਸਕਦੇ?
ਨਹੀਂ, ਕੋਲ ਗੁਰੂ ਘਰ ਆ, ਮੰਦਿਰ ਵੀ ਆ, ਇੰਨੀ ਵੱਡੀ ਕਲੋਨੀ
ਜੈਨ ਪਾਸਰਾ ਕੋਲ ਹੈ, ਡੇਵਿਡ ਕਾਲਜ ਪਿੱਛੇ ਹੈਗਾ।
ਭਾਈ, ਸਰਕਾਰਾਂ ਕਹਿੰਦੀਆਂ ਨਸ਼ਾ ਛਡਾਣਾ।
ਹਾਂਜੀ, ਕੀ ਕਹਿੰਦੇ?
ਨਸ਼ਾ ਛਡਾਉਣ ਨੂੰ ਲੱਗੀਆਂ ਹੋਈਆਂ।
ਇਹ ਕੀ ਕਹਿੰਦੇ ਤੁਸੀਂ?
ਸਰਕਾਰਾਂ ਕਹਿੰਦੀ ਨਸ਼ਾ ਛਡਾਣਾ, ਇਹ ਬਿਲਕੁਲ ਹੀ ਕਲੋਨੀ ਬਾਹਰ ਖੋ ਕੇ ਤਾਂ ਨਸ਼ਾ ਲੱਗੇਗਾ ਹੀ ਸਭ ਬੱਚਿਆਂ ਨੂੰ ਵੀ। ਬੱਚੇ ਦੇਖਣਗੇ, ਮਾੜੀ ਆਦਤਾਂ ਲੱਗੂਗੀ ਤੁਹਾਨੂੰ। ਸਰਕਾਰ ਕਿੱਥੇ ਕਹਿੰਦੀ ਨਸ਼ਾ ਛਡਾਓ?
ਹਰੇਕ ਨੂੰ ਹੁੰਦਾ ਕੋਈ ਨਾ ਕੋਈ ਨਵੀਂ ਚੀਜ਼ ਖੁੱਲਦੀ, ਮੈਂ ਜਾ ਕੇ ਦੇਖਾਂ ਕੀ ਚੀਜ਼ ਆ।
ਜਾ ਕੇ ਦੇਖਣਾ ਨਹੀਂ, ਬੱਚਿਆਂ ਨੂੰ ਸਭ ਨੂੰ ਪਤਾ ਹੀ ਹੈ ਅੱਜਕੱਲ ਕੀ ਚੀਜ਼ ਹੈਗੀ ਹੈ। ਜੇ ਉੱਤੇ ਵੇ ਕੇ ਰੋਜ਼ ਹੰਗਾਮਾ ਹੋਏਗਾ, ਚੋਰੀ ਚਕਾਰੀ ਵਧੇਗੀ ਉਹਨਾਂ ਨੂੰ, ਚੋਰੀ ਚਕਾਰੀ।
ਦੱਸ ਕਿ ਗੁਲਾਬ ਦੇਵੀ ਰੋਡ ਦੇ ਵਿੱਚ
ਕਾਕੂ ਭਾਈ, ਕੀ ਮੰਗ ਕੀ ਕਰਦੇ ਤੁਸੀਂ? ਹਾਂਜੀ ਕਾਕੂ ਭਾਈ।
ਹਾਂਜੀ।
ਮੰਗ ਕੀ ਕਰਦੇ ਤੁਸੀਂ ਹੁਣ? ਮੰਗ ਕੀ ਕਰਦੇ? ਮੈਂ ਕਿਹਾ ਪ੍ਰਸ਼ਾਸਨ
ਇਹ ਠੇਕਾ ਬੰਦ ਹੋਣਾ ਚਾਹੀਦਾ ਜੀ। ਖੁੱਲਣ ਨਹੀਂ ਦੇਵਾਂਗੇ। ਅਸੀਂ ਪਿਆਰ ਨਾਲ ਕਹਿੰਦੇ ਵੀ ਨਹੀਂ ਤਾਂ ਸਖਤੀ ਨਾਲ ਕਰਾਂਗੇ ਗੱਲ। ਹਾਂ, ਇਹਨਾਂ ਨੂੰ ਕਹਿ ਤਾ ਬੰਦ ਕਰ ਦਿਓ, ਇਹ ਜਗ੍ਹਾ ਨਹੀਂ ਸੂਟੇਬਲ ਨਹੀਂ ਹੈਗੀ, ਕਿਉਂਕਿ ਕਲੋਨੀ ਸਾਡੀ ਕੋਲ ਆ, ਮੰਦਰ ਕੋਲ ਆ, ਗੁਰਦੁਆਰਾ ਕੋਲ ਆ, ਜੈਨ ਪਾਸਰਾ ਕੋਲ ਆ, ਪਿੱਛੇ ਕਾਲਜ ਹੈਗਾ।
ਬੱਚਿਆਂ ਦੇ ਉੱਤੇ ਗਲਤ
ਇਸ ਕਰਕੇ ਅਸੀਂ ਕਹਿੰਦੇ ਬੰਦ ਕੀਤਾ ਜਾਏ, ਪ੍ਰਸ਼ਾਸਨ ਨੂੰ ਵੀ ਇਹੀ ਕਹਿੰਦੇ ਬੰਦ ਕਰਾਓ।
ਕੀ ਇਹਨਾਂ ਨੂੰ ਪਤਾ ਨਹੀਂ ਸੀ ਇਹ ਚੀਜ਼ ਦਾ, ਆਪਾਂ ਨਾ ਖੋਲੀਏ, ਪਤਾ ਆਵਾਜ਼ ਉੱਠਣੀ ਹੈ, ਗਲਤ ਕੰਮ ਕਰਦੇ ਪਏ ਆਪਾਂ?
ਹਾਂ, ਜੇ ਨਹੀਂ ਕਰੂਗੇ ਅਸੀਂ ਧਰਨਾ ਦੇਵਾਂਗੇ ਇੱਥੇ, ਸਾਰੀ ਕਲੋਨੀ ਇਕੱਠੀ ਹੋਊਗੀ।
ਅੱਛਾ ਜੀ।
ਹਾਂਜੀ, ਇਹ ਬੰਦ ਕਰਾਂਗੇ ਇਹਨੂੰ।
ਤੁਸੀਂ ਦੇਖ
ਸਾਰੀ ਕਲੋਨੀ, ਰੋਜ਼ ਪਾਰਕ, ਜੈਨ ਕਲੋਨੀ, ਸਾਰੇ ਇਕੱਠੇ ਹੋਵਾਂਗੇ ਬਿਲਕੁਲ ਪਾਰਕ।
ਕਮੈਂਟਾਂ ਦੇ ਵਿੱਚ ਜ਼ਰੂਰ ਰਾਏ ਦਿਓ ਤੁਸੀਂ।
ਤੁਸੀਂ ਦੇਖ ਸਕਦੇ ਹੋ ਕੋਲ ਗੁਰੂ ਘਰ ਵੀ ਆ, ਗੁਲਾਬ ਦੇ ਵਿੱਚ ਇੱਕ ਸ਼ਰਾਬ ਦਾ ਠੇਕਾ ਖੁੱਲਦਾ ਪਿਆ, ਸਾਰਾ ਮਹੱਲਾ
ਘਰਾਂ ਦੇ ਵਿੱਚੋਂ ਨਿਕਲ ਕੇ ਇਸ ਚੀਜ਼ ਦਾ ਵਿ.ਰੋ.ਧ ਕਰਨ ਆਏ ਆ ਕਿ ਠੇਕਾ ਜਿਹੜਾ ਖੁੱਲ ਰਿਹਾ ਇੱਥੇ ਬਿਲਕੁਲ ਹੀ।
ਸਾਰਾ ਮਹੱਲਾ ਦੇਖ ਸਕਦੇ ਤੁਸੀਂ ਇਕੱਠਾ ਹੋਇਆ ਪਿਆ ਗੁਲਾਬ ਦੇਵੀ ਰੋਡ ਦੇ ਉੱਤੇ ਇੱਕ ਠੇਕੇ ਨੂੰ ਲੈ ਕੇ। ਇਹ ਸਿੱਧੀਆਂ ਤਸਵੀਰਾਂ ਲਾਈਵ।
ਦੇਰ ਰਾਤ ਨੂੰ।
ਹਾਂਜੀ ਪ੍ਰਧਾਨ ਜੀ, ਇਹਨਾਂ ਕੀ ਮੰਗ ਕੀ ਹੈ ਜੀ ਆਪਣੀ?
ਠੇਕਾ ਬੰਦ ਹੋਣਾ ਚਾਹੀਦਾ ਜੀ।
ਕਿ ਇਹਨਾਂ ਨੂੰ ਪਹਿਲਾਂ ਵੀ ਪਤਾ ਹੋਣਾ ਚਾਹੀਦਾ ਸੀ, ਮੰਦਰ ਕੋਲ, ਗੁਰੂ ਘਰ ਕੋਲ ਆ, ਸਾਰਾ ਕੁਝ ਹੈ, ਕਿ ਆਪਾਂ ਇਹ ਕੰਮ ਹੀ ਨਾ ਕਰੀਏ ਵਾਲਾ।
ਸਰਕਾਰ ਦੀ ਰੂਲਿੰਗ ਇਹ ਵੀ ਹੈਗੀ ਕਿ 500 ਮੀਟਰ ਦੇ ਵਿੱਚ ਵਿੱਚ ਸਕੂਲ ਕੋਲ ਹੋਵੇ, ਮੰਦਿਰ ਕੋਲ ਹੋਵੇ, ਠੇਕਾ ਨਹੀਂ ਖੁੱਲ ਸਕਦਾ। ਇਹ ਸਰਕਾਰ ਦੀ ਰੂਲਿੰਗ ਤੋਂ ਵੀ ਅਲੱਗ ਚੱਲਦੇ ਭਾਈ, ਪਤਾ ਨਹੀਂ ਇਹਦਾ ਰੱਬ ਹੀ ਜਾਣਦਾ ਇਹਨਾਂ ਨੂੰ ਸੈਟਿੰਗ ਹੈ।
ਕਿਸੇ ਦੀ ਸੈਟਿੰਗ ਦੇ ਨਾਲ ਖੋਲ ਰਿਹਾ? ਹਦਾਇਤਾਂ ਕਾਫੀ ਆਈਆਂ ਸਰਕਾਰ ਵੱਲੋਂ, ਗੁਰੂ ਘਰ ਕੋਲ
ਸਰਕਾਰ ਦੀ ਹਦਾਇਤਾਂ ਦੇਖ ਤੋਂ ਬਗੈਰ ਕਿੱਦਾਂ ਖੋਲ ਸਕਦੇ ਨਾ?
ਤਾਂ 500 ਮੀਟਰ ਵੀ ਨਹੀਂ ਕੋਲ ਆ ਗੁਰੂ ਘਰ।
500 100 ਮੀਟਰ ਤੇ ਗੁਰਦੁਆਰਾ ਸਾਹਿਬ ਹੈ, ਮੰਦਿਰ ਵੀ ਕੋਲ ਹੈਗਾ ਤੇ ਜੈਨ ਪਾਸਰਾ ਵੀ ਕੋਲ ਹੈ, ਪਿੱਛੇ ਡੇਵੀਏਟ ਕੋਲ ਵੀ ਕੋਲ ਬੰਦਾ ਹੈ, ਜਿੱਥੇ ਘੱਟੋ ਘੱਟ 2500 ਤੇ 3000 ਬੱਚਾ ਵੀ ਪੜਦਾ ਹੈ।
ਤਾਂ ਉਹਨਾਂ ਤੇ ਦੇਖੋ ਨਾ ਕੀ ਅਸਰ ਪਏਗਾ, ਕਲੋਨੀ ਦੇ ਜਿਹੜਾ ਪੈਣਾ ਹੀ ਪੈਣਾ, ਬੱਚਿਆਂ ਤੇ ਕੀ ਅਸਰ ਪਏਗਾ।
ਵਿਧਾਇਕ ਸਾਹਿਬ ਨਾਲ ਗੱਲਬਾਤ ਕੀਤੀ ਹੈ ਇਸ ਤਰ੍ਹਾਂ?
ਅਸੀਂ ਕਿਸੇ ਨਾਲ ਨਹੀਂ ਗੱਲ ਕੀਤੀ।
ਅੱਛਾ, ਹਾਲੇ ਇਹਨਾਂ ਨੂੰ ਦੱਸਣ ਨਹੀਂ ਆਇਆ ਕਿ ਬੰਦ ਕਰ ਦਿਓ?
ਇਹਨਾਂ ਨੂੰ ਇਹੀ ਕਹਿਣਾ ਹੈ, ਰਿਕੁਐਸਟ ਕਰਨਾ ਹੈ ਕਿ ਬੰਦ ਕੀਤਾ ਜਾਵੇ।
ਕੀ ਮੰਗ ਕੀ ਕਰਦੇ ਤੁਸੀਂ ਲਾਸਟ?
ਹਾਂਜੀ।
ਮੰਗ ਕੀ ਕਰਦੇ ਹੋ ਪ੍ਰਸ਼ਾਸਨ?
ਮੰਗ ਇੱਥੇ ਠੇਕਾ ਨਹੀਂ ਖੁੱਲਣਾ ਚਾਹੀਦਾ ਕਲੋਨੀ ਦੇ ਬਾਹਰ।
ਦੇਖ ਸਕਦੇ ਹੋ।
ਤੌਰ ਤੇ ਕਹਿ ਰਿਹਾ ਕਿ ਕਲੋਨੀ ਦੇ ਬਾਹਰ
ਬੱਚਿਆਂ ਨੂੰ
ਪਰ ਉਹਦੇ ਨਾਲ ਜਿਹੜਾ ਹੈ ਉਹ ਗਲਤ ਪ੍ਰਭਾਵ ਪਏਗਾ, ਅਸੀਂ ਵੀ ਮੰਨਦੇ ਹਾਂ।
ਜਦੋਂ ਸਾਡੇ ਬੱਚੇ ਸਕੂਲ ਤੋਂ ਆਉਂਦੇ ਆ ਜਾਂ ਜਾਂਦੇ ਆ, ਉਹਨਾਂ ਦਾ ਡ੍ਰੌਪ ਤੇ ਪਿਕ ਦਾ ਪੁਆਇੰਟ ਇਹੀ ਹੈ ਜਿੱਥੇ ਇਹ ਠੇਕਾ ਖੋਲਣ ਜਾ ਰਿਹਾ ਹੈ। ਜਦੋਂ ਇੱਕ 6 ਸਾਲ ਦਾ, 8 ਸਾਲ ਦਾ ਜਾਂ 12 ਸਾਲ ਦਾ ਬੱਚਾ ਇੱਥੇ ਉਤਰੇਗਾ, ਉਹ ਦੇਖੇਗਾ ਸਾਹਮਣੇ ਵਿਸਕੀ ਦੀਆਂ ਬੋਤਲਾਂ ਲੱਗੀਆਂ ਤੇ ਉੱਥੇ ਲੋਕ ਪੀ ਰਹੇ ਨੇ, ਤੇ ਜਾਂ ਕੋਈ ਗਲਤ ਹਰਕਤ ਹੋ ਜੇ, ਕੋਈ ਪੀ ਕੇ, ਜਦੋਂ ਸੈਂਸ ਹੀ ਨਹੀਂ ਹੈਗੇ ਬੰਦੇ 'ਚ, ਉਹ ਗਲਤ ਹਰਕਤ ਕਰਦੇ ਤੇ ਉਹਦੀ ਜ਼ਿੰਮੇਵਾਰੀ ਸਰਕਾਰ ਲਏਗੀ ਜਾਂ ਕੌਣ ਲਏਗਾ?
ਭਾਈ, ਕੀ ਦੇ ਦੇ ਜਲੰਧਰ ਦੇ ਹਾਲਾਤ ਅੱਗੇ ਮਾੜੇ ਹੋਏ ਪਏ, ਨਸ਼ੇ ਵਿੱਚ ਡੁੱਬਿਆ ਪਿਆ ਕਿੱਥੇ ਪਏ।
ਹਾਲਾਤ ਤੇ ਦੇਖੋ, ਸਾਰਿਆਂ ਨੂੰ ਹੀ ਪਤਾ ਹੈ ਕਿ ਵੀ ਹਾਲਤ ਕੀ ਹੈਗੀ ਹੈ, ਤੇ ਇਹ ਸਰਕਾਰ ਜਿਹੜੀਆਂ ਪਾਲਿਸੀਆਂ ਬਣਾਉਂਦੀ ਹੈ, ਇਹ ਇਸ ਹਿਸਾਬ ਦੀ ਬਣਾਉਂਦੀ ਕਿ ਵੀ ਵੱਧ ਤੋਂ ਵੱਧ ਦਾਰੂ ਵਿਕੇ, ਤੇ ਦਾਰੂ ਵੇਚਣਾ ਹੀ ਜੇ ਮੋਟਿਵ ਹੈ ਤੇ ਫਿਰ ਸਰਕਾਰ ਵੋਟਾਂ ਕਿਸ ਆਧਾਰ ਤੇ ਮੰਗਦੀ ਹੈ?
ਇੱਕ ਚੀਜ਼ ਹੋਰ ਅਸੀਂ ਸਵਾਲ ਕਰਨਾ ਚਾਹਾਂਗੇ, ਸਰਕਾਰ ਜਿਹੜਾ ਬਿਨਾਂ ਪ੍ਰੋਫਿਟ ਤੋਂ ਜਿਹੜਾ ਆ ਰਿਹਾਇਸ਼ੀ ਏਰੀਆ ਨੂੰ ਕਿਉਂ ਇਹ ਧਿਆਨ ਦੇ ਵਿੱਚ ਰੱਖਦੀ? ਪ੍ਰੋਫਿਟ ਦਾ ਰੱਖੇ ਰੱਖੇ, ਜਿਹੜਾ ਰਿਹਾਇਸ਼ੀ ਏਰੀਆ ਨੂੰ ਕਿਉਂ ਨਹੀਂ ਧਿਆਨ ਦੇ ਵਿੱਚ?
ਦੇਖੋ ਜੀ, ਰਿਹਾਇਸ਼ੀ ਏਰੀਆ ਇੱਕ ਚੀਜ਼ ਹੈ, ਨਾਲ ਸਕੂਲ ਹੈ, ਕਾਲਜ ਹੈ, ਗੁਰਦੁਆਰਾ ਹੈ, ਮੰਦਿਰ ਹੈ। ਜੇ ਮੰਨ ਲਓ ਮੈਂ ਅਗਰ ਗੁਰਦੁਆਰੇ ਮੱਥਾ ਟੇਕ ਕੇ ਬਾਹਰ ਨਿਕਲਦਾ ਤੇ ਸਾਹਮਣੇ ਮੈਨੂੰ ਠੇਕੇ ਵਾਲੇ ਨਜ਼ਰ ਆਉਂਦੇ ਨੇ, ਤੇ ਮੇਰੇ ਤੇ ਕੀ ਪ੍ਰਭਾਵ ਪਏਗਾ? ਗੁਰਦੁਆਰੇ ਦੀ ਸੈਂਟੀਮੈਂਟਸ ਨਹੀਂ ਹਰਟ, ਰਿਲੀਜੀਅਸ ਸੈਂਟੀਮੈਂਟ ਨਹੀਂ ਹਰਟ ਹੋਣਗੇ ਇਹਦੇ ਨਾਲ। ਇਹ ਸਾਰੀਆਂ ਚੀਜ਼ਾਂ ਸੋਚਣੀਆਂ ਚਾਹੀਦੀਆਂ ਸਰਕਾਰ ਨੂੰ। ਜਦੋਂ ਜੇ ਅਗਰ ਠੇਕਾ ਅਲਾਟ ਕਰ ਦਿੱਤਾ ਹੈ, ਕੀਤਾ ਹੈ ਜਾਂ ਨਹੀਂ ਕੀਤਾ ਸਾਨੂੰ ਇਸ ਬਾਰੇ ਨਹੀਂ ਪਤਾ, ਪਰ ਜੇ ਕੀਤਾ ਹੈ ਤਾਂ ਉਹ ਬਿਲਕੁਲ ਗੈਰ ਕਾਨੂੰਨੀ ਹੈ। ਉਹਦੇ ਤੇ ਇਹਨਾਂ ਨੂੰ ਹੁਣੇ ਹੀ ਇੱਕ ਵਾਰੀ ਕਾਰਵਾਈ ਪਾਣੀ ਚਾਹੀਦੀ। ਆਪਾਂ ਸਵੇਰੇ ਕਮਿਸ਼ਨਰ ਸਾਹਿਬ ਨੂੰ ਮਿਲਾਂਗੇ, ਡੀਸੀ ਸਾਹਿਬ ਨੂੰ ਮਿਲਾਂਗੇ ਤੇ ਹੋਰ ਜਿਹੜੀਆਂ ਸੰਸਥਾ ਨੇ, ਸਰਕਾਰੀ ਅਦਾਰੇ ਜਿਹੜੇ, ਉਹਨਾਂ ਨੂੰ ਜਾ ਕੇ ਮਿਲਾਂਗੇ, ਆਪਣੀ ਜਿਹੜੀ ਗੱਲ ਹੈ ਉਹਨਾਂ ਅੱਗੇ ਰੱਖਾਂਗੇ। ਜੇ ਫਿਰ ਵੀ ਨਹੀਂ ਕੁਝ ਹੁੰਦਾ, ਫਿਰ ਆਪਾਂ ਐਜੀਟੇਸ਼ਨ ਵੱਡਾ ਕਰਾਂਗੇ।
ਇਹ ਜਿਹੜੀ
ਸਾਨੂੰ ਇਹਦੇ ਬਾਰੇ ਅੱਜ ਹੀ ਪਤਾ ਲੱਗਾ, ਅੱਜ ਹੀ ਬੋਰਡ ਪਰ ਸਾਨੂੰ ਉਹਨਾਂ ਨੇ ਆਪ ਹੀ ਦੱਸਤਾ ਕਿ ਵੀ ਇੱਥੇ ਇਹ ਠੇਕਾ ਖੋਲਣ ਜਾ ਰਿਹਾ।
ਸਰ, ਇਹ ਰੋਸ ਪ੍ਰਦਰਸ਼ਨ ਕਿਹਨਾਂ ਕਿਹਨਾਂ ਦੇ ਵੱਲੋਂ ਜਿਹੜਾ ਅੱਜ
ਅੱਛਾ, ਆਪ ਹੀ ਦੱਸਤਾ ਉਹਨਾਂ ਨੇ।
ਇਹ ਜੀ ਇਹ ਸਾਰੀ ਕਲੋਨੀ ਵਾਸੀ, Windsor Park, Rose Park, Gupta colony, Jain colony, Gurdwara Sahib ਵੱਲੋਂ ਵੀ ਸਾਨੂੰ ਮੈਮੋਰੈਂਡਮ ਆ ਗਿਆ ਕਿ ਵੀ ਆਪਾਂ ਸਵੇਰੇ ਜਾ ਕੇ ਉੱਥੇ ਕਮਿਸ਼ਨਰ ਸਾਹਿਬ ਦੇ ਪੇਸ਼ ਹੋਵਾਂਗੇ।
ਕੀਤਾ ਜਾ ਰਿਹਾ ਹੈ?
ਮੰਦਰ ਇੱਥੇ ਸ਼ਿਵ ਸ਼ਕਤੀ ਮੰਦਰ ਹੈ ਰੋਜ਼ ਪਾਰਕ 'ਚ, ਉਹ 60 ਮੀਟਰ 70 ਮੀਟਰ ਦੂਰ ਹੈ। ਉਸ ਤੋਂ ਬਾਅਦ ਇਹ ਜੈਨ ਭਵਨ ਹੈਗਾ। ਡੇਵਿਡ ਕਾਲਜ ਵੱਲੋਂ ਵੀ ਗੱਲ ਕਹੀ ਗਈ ਹੈ ਕਿ ਵੀ ਆਪਾਂ ਇਹ ਠੇਕਾ ਨਹੀਂ ਖੋਲਣ ਦੇਣਾ। ਜਦ ਇੱਕ ਠੇਕਾ ਆਲਰੇਡੀ ਇੱਥੋਂ ਦੀ 100 150 ਮੀਟਰ ਦੂਰ ਹੈ, ਤਾਂ ਸਰਕਾਰ ਨੂੰ ਇਦਾਂ ਦੀ ਕਿਹੜੀ ਗੱਲ ਉੱਠੀ ਕਿ ਵੀ ਇੱਥੇ ਇੱਕ ਹੋਰ ਠੇਕਾ ਖੋਲਣਾ ਹੈ? ਮਤਲਬ ਸਰਕਾਰ ਨੂੰ ਸਿਰਫ ਇਹੀ ਹੈ ਕਿ ਵੱਧ ਤੋਂ ਵੱਧ ਠੇਕੇ ਖੋਲੋ, ਸਕੂਲ ਖੋਲਣਾ ਨਹੀਂ ਖੋਲਣਾ ਬਾਅਦ ਦੀ ਗੱਲ ਹੈ। ਇਹੀ ਮਤਲਬ ਨਿਕਲਦਾ ਸਰਕਾਰ ਦਾ।
ਇਸ ਵੇਲੇ ਜਿਹੜੀ ਲੇਬਰ ਪਾਲਿਸੀ ਹੈਗੀ ਦਿੱਲੀ ਦੇ ਵੀ, ਇਸ ਵੇਲੇ ਜਿਹੜੀ ਉਸੇ ਢੰਗ ਦੀ ਪੰਜਾਬ ਦੇ ਵਿੱਚ ਵੀ ਕਹਿੰਦੇ ਲਾਗੂ ਕੀਤੀ ਜਾ ਰਹੀ ਹੈ, ਤਾਂ ਜਿਹੜੀ ਇਹਦੇ ਪਿੱਛੇ ਕੀ ਤੁਹਾਨੂੰ ਕੀ ਲੱਗਦਾ ਵੀ ਉਹੀ ਪਾਲਿਸੀ ਹੈ ਕਿ
ਦੇਖੋ, ਇਹ ਟੈਕਨੀਕਲ ਗੱਲਾਂ ਨੇ, ਇਹਦੇ ਬਾਰੇ ਮੈਂ ਕੀ ਜਵਾਬ ਦਵਾਂਗਾ, ਪਰ ਮੈਨੂੰ ਤਾਂ ਇੰਨਾ ਪਤਾ ਹੈ ਕਿ ਮੇਰਾ ਬੱਚਾ ਇਸ ਕਲੋਨੀ
ਤੁਸੀਂ ਦੇਖ ਸਕਦੇ ਹੋ ਸਕੂਲ ਕਾਲਜ ਦੇ ਗਲੀ ਗਲੀ 'ਚ ਸ਼ਰਾਬ ਤੇ ਠੇਕੇ ਖੁੱਲਦੇ ਪਏ, ਉਹਨਾਂ ਦੇ ਵੱਲੋਂ ਕਹਿਣਾ ਯਾਰ।
ਇਲਾਕੇ ਦੇ ਵਿੱਚ ਗਲੀ ਗਲੀ
ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ।
ਠੇਕੇ ਜਿਹੜੇ ਆ ਪੰਜਾਬ ਦੇ ਵਿੱਚ ਬਹੁਤ ਖੁੱਲ੍ਹ ਰਹੇ ਆ ਜੀ ਲਗਾਤਾਰ। ਦੱਸ ਦਈਏ ਕਿ
ਦੇਖ ਸਕਦੇ ਹੋ ਸਾਰੀ ਕਲੋਨੀ ਦੇ ਬੰਦੇ ਇਕੱਠੇ ਹੋਏ ਗੁਲਾਬ ਦੇਵੀ ਰੋਡ ਦੇ ਉੱਤੇ। ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ, ਇੱਕ ਸ਼ਰਾਬ ਤੇ ਠੇਕਾ ਖੁੱਲ੍ਹੇ ਨੂੰ ਲੈ ਕੇ ਹੰਗਾਮਾ ਹੁੰਦਾ ਪਿਆ ਸਾਰੀ ਕਲੋਨੀ ਦਾ। ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ Jalandhar Mail TV ਦੇ ਉੱਤੇ ਲਾਈਵ।
ਪੜ੍ਹਾਈ ਲਿਖਾਈ ਵਾਲੀ ਚੀਜ਼ਾਂ ਦਾ ਕੁਛ ਨਹੀਂ ਪਤਾ ਕਿ ਕਿੱਥੇ ਇਹ ਕਾਲਜ ਹੈ ਤੇ ਕਿੱਥੇ ਸਕੂਲ ਹੈ, ਕਿੱਥੇ।
ਆਈ ਸਭ ਤੋਂ ਪਹਿਲੇ
ਆਊਟ ਆਫ
हाँ जी, क्या कह रहे हो, क्या कह रहे हो आप?
हम कह रहे हैं आउट ऑफ एरिया से ठेका खोले। हम ये नहीं कहते कि ठेका ना खोले, खोले ठेका, पर थोड़ा दूर आउट ऑफ एरिया।
ਨਹੀਂ, ਨਹੀਂ, ਮੁਹੱਲੇ 'ਚ ਨਾ ਖੁੱਲੇ, ਇਹ ਕਹਿ ਰਿਹਾ।
ਕੀ ਕਹਿੰਦੇ ਜੀ?
एक तो ये रोड पहले से जाम चलता है, पहले से ये गुलाब देवी रोड जाम चल रहा है अभी, ना आगे जाने के लिए ना पीछे जाने के लिए, वैसे ही मोड़ में जाम है, ऊपर से ठेका खोल दोगे क्या प्रभाव पड़ेगी?
इसके कारण और जाम होगा।
इससे तो और जाम हो सकता है।
ਪਹਿਲੇ ਸਾਨੂੰ ਪਤਾ
एक तो ये रोड भी ऐसे ही है।
ਲੋ ਜੀ ਲੋ, ਪਹਿਲੇ
रोड ऐसी है कि 8 बजे के बाद यहाँ
ਤੁਸੀਂ ਦੇਖ ਸਕਦੇ ਹੋ ਜਾਮ ਰਹਿੰਦਾ ਇਸ ਰੋਡ ਦੇ ਉੱਤੇ। ਦੇਖ ਸਕਦੇ ਹੋ ਉਹਨਾਂ ਦਾ ਕਹਿਣਾ ਹੈ ਇਹ ਠੇਕਾ ਖੁੱਲ ਗਿਆ ਸ਼ਰਾਬ ਦਾ, ਇੱਥੇ ਹੋਰ ਜਾਮ ਹੈ ਤੇ ਲੜਾਈ ਝਗੜੇ ਹੋਣਗੇ, ਉਹਨਾਂ ਦਾ ਕਹਿਣਾ। ਟ੍ਰੈਫਿਕ ਦੇਖ ਸਕਦੇ ਹੋ, ਸਿੱਧੀਆਂ ਤਸਵੀਰਾਂ Jalandhar Mail TV ਦੇ ਗੁਲਾਬ ਦੇਵੀ ਰੋਡ ਦੀ ਆ। ਦੇਖ ਸਕਦੇ ਹੋ ਸਾਰਾ ਮਹੱਲਾ ਇਕੱਠਾ ਹੋਇਆ ਪਿਆ, ਕਲੋਨੀਆਂ ਵਾਲੇ ਇਕੱਠੇ ਹੋਏ ਪਏ। ਉਹਨਾਂ ਦਾ ਕਹਿਣਾ ਦਾ ਸ਼ਰਾਬ ਦਾ ਠੇਕਾ ਬੰਦ ਕੀਤਾ ਜਾਵੇ। ਤੁਸੀਂ ਦੇਖ ਸਕਦੇ ਹੋ।
ਪ੍ਰਸ਼ਾਸਨ ਨਹੀਂ ਮੰਨਦਾ।
ਕੀ ਮੰਗ ਕੀ ਕਰਦੇ ਭਈਆ ਨਾ ਪੰਜਾਬ ਪ੍ਰਸ਼ਾਸਨ ਸੇ?
ਬੰਦ ਹੋਣਾ ਚਾਹੀਦਾ, ਠੇਕਾ ਖੁੱਲ੍ਹਣਾ ਨਹੀਂ ਚਾਹੀਦਾ। ਦੱਸ ਦੇ ਕਿ ਸ਼ਿਕਾਇਤ ਦੇਣਗੇ ਤੇ ਉਸ
ਦੇਖ ਸਕਦੇ ਹੋ ਉਹਨਾਂ ਦਾ ਕਹਿਣਾ ਦਾ ਮੰਗ ਹੋਣਾ ਚਾਹੀਦਾ। ਸਾਰੀ ਕਲੋਨੀ ਸਾਰੇ ਇਕੱਠੇ ਹੋਏ ਪਏ, ਤੁਸੀਂ ਦੇਖ ਸਕਦੇ ਹੋ ਸਾਡੇ ਚੈਨਲ।
खोले, बाहर खोले, बाहर खोले, जैसे नहर पे खोला है, ऑलरेडी तो है ही है ठेका, ऐसे थोड़ा गली मोहल्ले के बीच में ठेका खोले। वैसे ये रोड ऐसा है कि जैसे कि कहते हैं 8 बजे के बाद तो आम बंदे को तो घूमना फिरने में दुख है यहाँ पे, लेकिन यार
ਲਗਾਤਾਰ ਜਿਹੜੀਆਂ ਤਸਵੀਰਾਂ ਜਿਹੜੀਆਂ ਉਹ ਸਾਂਝੀਆਂ ਕੀਤੀਆਂ ਜਾ ਰਹੀਆਂ। ਬਾਪੂ ਜੀ, ਅਗਲੀ ਤੁਹਾਡੀ ਰਣਨੀਤੀ ਕੀ ਹੋਏਗੀ? ਅਗਲੀ ਰਣਨੀਤੀ ਕੀ ਹੋਏਗੀ ਬਾਪੂ ਜੀ?
ਸਾਡੀ ਰਣਨੀਤੀ ਹੋਏਗੀ ਜੀ, ਜੇ ਠੇਕਾ ਖੁੱਲ ਗਿਆ ਤੇ ਸਾਨੂੰ ਜੋ ਕੁਝ ਕਰਨਾ ਪਿਆ ਅਸੀਂ ਕਰਾਂਗੇ।
ਜੀ
ਚਾਹੇ ਸਾਨੂੰ ਧਰਨਾ ਦੇਣਾ ਪਵੇ, ਉੱਪਰ ਅਫਸਰਾਂ ਨੂੰ ਮਿਲਣਾ ਪਏ, ਕਿਸੇ ਨੂੰ ਮਿਲਣਾ ਪਏ, ਉਹ ਸਭ ਕੁਝ ਅਸੀਂ ਕਰਾਂਗੇ। ਅਸੀਂ ਇੱਥੇ ਠੇਕਾ ਨਹੀਂ ਖੋਲ੍ਹਣ ਦੇਣਾ। ਇਹ ਵੈਸੇ ਵੀ ਇਹ ਦੁਕਾਨਾਂ ਜਿਹੜੀਆਂ, ਇਹ ਸਾਡੀ ਕਲੋਨੀ ਨਾਲ ਅਟੈਚ ਆ। ਇਹ ਰੈਜ਼ੀਡੈਂਸ ਸੀ, ਇਹਨਾਂ ਨੇ ਦੁਕਾਨਾਂ ਬਣਾ ਲਈਆਂ। ਇਹ ਦੁਕਾਨਾਂ ਵਾਸਤੇ ਜਗ੍ਹਾ ਨਹੀਂ ਸੀ।
ਇਹਦੇ ਖਿਲਾਫ ਤੁਸੀਂ ਕੰਪਲੇਂਟ ਨਹੀਂ ਪਾਈ ਫਿਰ ਇਹ ਰੈਜ਼ੀਡੈਂਸ ਦੇ ਵਿੱਚ?
ਨਹੀਂ, ਨਹੀਂ, ਅਸੀਂ ਤੇ ਕੰਪਲੇਂਟ ਕੀ ਮੇਨ ਰੋਡ ਤੇ
ਸਾਡਾ ਚੈਨਲ ਪੱਖ ਚੀਜ਼ ਦੀ ਪੁਸ਼ਟੀ ਨਹੀਂ ਕਰਦਾ, ਦੂਜਾ ਪੱਖ ਦੇਣਾ ਚਾਹੁੰਦਾ ਹੋਵੇ, ਦੂਜਾ ਸਾਨੂੰ ਪੱਖ ਦੇ ਸਕਦਾ ਸਾਡੇ ਚੈਨਲ ਨਾਲ ਕਨੈਕਟ ਕਰਕੇ। ਬਹੁਤ ਧੰਨਵਾਦ ਸਾਰੇ ਭੈਣ ਭਰਾਵਾਂ ਦਾ ਸਾਡੇ ਚੈਨਲ ਨਾਲ ਜੁੜੇ ਰਹਿਣ ਦਾ। ਕਿੰਨੀ ਸਾਡੀ ਫੇਸਬੁੱਕ, ਸਾਡੀ ਫੈਮਿਲੀ ਸਾਡੇ ਚੈਨਲ ਨੂੰ ਦੇਖਦੀ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਕਮੈਂਟ ਜ਼ਰੂਰ ਆਏ ਦਿਓ।